ਬਾਪੂ ਸਰਦਾਰੀਆਂ ਸਭ ਕੁਝ ਖਤਮ ਹੋ ਗਈਆਂ, ਛੱਡ ਛੁੱਡ ਕੇ ਪਿੰਡ ਦੇ ਬਾਹਰ ਸੂਏ ਦੇ ਕੰਢੇ ਤੇ ਇੱਕ ਝੌਂਪੜੀ ਪਾ ਕੇ ਰਹਿ ਰਿਹਾ। ਉਹ ਕਿਵੇਂ ਆ ਹਰਿੰਦਰ ਬਾਬੇ, ਕੌਣ ਆਇਆ?
ਭੈਣ।
ਇਹਨੇ ਦੱਸਿਆ ਮੈਨੂੰ, ਕਹਿੰਦੇ ਬਾਪੂ ਦੀ ਅਸਾਮ 'ਚ ਚੜ੍ਹਾਈ ਹੁੰਦੀ ਸੀ ਪੂਰੀ,
ਉਹਦੀ ਹਾਂ ਤੇ
ਸੱਤ ਗੱਡੀਆਂ ਸੇਹਦੀਆਂ।
ਸੱਤ ਗੱਡੀਆਂ। ਬਾਪੂ ਹਰਜਿੰਦਰ ਸਿੰਘ ਜੀ ਨੂੰ ਤੱਲਣ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰੋਂ ਲੈ ਕੇ ਆਏ ਸੀ ਅਸੀਂ। ਬਾਪੂ ਜੀ ਨੇ ਆਪਣੇ ਜੀਵਨ 'ਚ ਬੜਾ ਕਹਿੰਦੇ ਚੰਗਾ ਸਮਾਂ ਹੰਢਾਇਆ, ਸੰਘਰਸ਼ ਵੀ ਕੀਤਾ ਜ਼ਿੰਦਗੀ 'ਚ ਬਹੁਤ। ਬਾਪੂ ਦੇ ਕੋਲੇ ਸੱਤ ਗੱਡੀਆਂ ਸੀ ਆਪਦੀਆਂ, ਸੱਤ ਟਰੱਕ ਸੀ। ਬਾਪੂ ਜੀ ਦੀ ਅੱਜ ਵੱਡੀ ਭੈਣ, ਵੱਡੇ ਹੋ ਤੁਸੀਂ ਇਹਨਾਂ ਤੋਂ?
ਹਾਂਜੀ, ਨਹੀਂ ਛੋਟੀ।
ਛੋਟੀ ਭੈਣ ਮਿਲਣ ਆਈ ਹੈ। ਚਾਰ ਹੀ ਭੈਣਾਂ ਹੈਗੀਆਂ
ਹਾਂਜੀ, ਚਾਰ ਮੇਰੇ ਤੋਂ ਛੋਟੀਆਂ ਹੈ।
ਤੇ ਭਰਾ ਇਕੱਲਾ ਹੀ ਰਹਿ ਗਿਆ।
ਬਸ ਇਹ ਸਾਡਾ ਸਵਾ ਲੱਖ ਆ, ਸਾਡੀ ਦੁਨੀਆ ਇਹਦੇ ਨਾਲ ਆ ਇਸ ਵੇਲੇ। ਤੇ ਦੂਸਰਾ ਭਰਾ
ਰੋਣਾ ਨਹੀਂ ਬਾਪੂ, ਰੋਣਾ ਨਹੀਂ। ਉਹ ਕਿਵੇਂ ਆ ਹਰਿੰਦਰ ਬਾਬੇ, ਕੌਣ ਆਇਆ?
ਭੈਣ।
ਕਿਹੜੀ ਭੈਣ ਆ ਇਹ?
ਇਹ ਬਸ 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 ਬੋਲੇ।
ਹੈ
ਬਾਦਸ਼ਾਹ ਕਹਿੰਦਾ
ਬਖਸ਼ੋ?
ਹਾਂ,
ਕਿੱਥੇ ਵਾਲੀ ਆ ਇਹ, ਕਿੱਥੇ ਵਿਆਹੀ ਆ?
ਵੱਡੀਆਂ ਕਿ
ਇਹ ਰਾਤ ਵਾਲੇ ਮੇਰੇ
ਰਾਜਾ ਸਾਹਿਬ ਦੇ ਮਜਾਰੇ ਵਿਆਹੀ ਆ।
ਬੜਾ ਲਗਾ ਐ ਆਪਣੇ ਸਾਹਮਣੇ ਸਾਹਮਣੇ
ਇਹਨੇ ਦੱਸਿਆ ਮੈਨੂੰ, ਕਹਿੰਦੇ ਬਾਪੂ ਦੀ ਅਸਾਮ 'ਚ ਚੜ੍ਹਾਈ ਹੁੰਦੀ ਸੀ ਪੂਰੀ,
ਉਹਦੀ ਹਾਂ ਤੇ
ਸੱਤ ਗੱਡੀਆਂ ਸੇਹਦੀਆਂ।
ਸੱਤ ਗੱਡੀਆਂ।
ਹਾਂ
ਬਹਿ ਜਾ ਭੈਣੇ ਕੁਛ। ਸੱਤ ਗੱਡੀਆਂ ਆਪਦੀਆਂ ਸੀ ਬਾਈ, ਸੱਤ ਗੱਡੀਆਂ ਆਪਦੀਆਂ ਸੀ,
ਵੀਰੇ,
ਆਪਣੇ
ਫਿਰ ਕਿੱਥੇ ਗਈਆਂ ਸਭ ਬਾਪੂ?
ਮੱਕਾ ਵਾਲੇ ਮਰ ਗਏ ਕਾਵਾਂ ਖੇਤ ਮਾਰ।
ਕਰਮਾਂ ਦਾ ਖੇਡ ਹੋ ਗਿਆ।
ਘਰ ਵਾਲੀ ਦੇ ਮਰਨ ਤੋਂ ਬਾਅਦ ਸਭ ਕੁਝ ਹੀ ਉੱਡ ਪੁੱਡ ਗਿਆ।
ਉਹ ਤੇਰਾਂ ਦੇ ਵਿੱਚ ਜੂਨ ਦੀ ਦਸ ਤਰੀਕ ਨੂੰ ਮੁੱਕੀ, ਉਹਦੀ ਡੈਥ ਹੋਈ। ਇਹਨਾਂ ਨੇ ਮੈਂ ਜਹਾਜ਼ ਦੀ ਟਿਕਟ ਲੈ ਲਈ ਚੰਡੀਗੜ੍ਹੋਂ, ਉਹਦੀ ਡੈਥ। ਤੇ ਮੇਰਾ ਸਾਡਾ ਬੰਦਾ ਕਹਿੰਦਾ ਵੀ ਇਹ ਨਾ ਆਪਣੇ ਮੇਰੇ ਮੁੰਡੇ ਨੂੰ ਵੀ ਨਹੀਂ ਜਾਣ ਦੇਣਾ ਆਪਣੀ ਮੰਮੀ ਨੂੰ ਤੁਸੀਂ, ਮੈਨੂੰ ਇਹਨੇ ਰੋਕ ਲਿਆ। ਤੇ ਤੜਕੇ ਨੂੰ ਤੇ ਗਿਆਰਾਂ ਤਰੀਕ ਨੂੰ ਮੇਰੇ ਮੁੰਡੇ ਦੀ ਡੈਥ ਹੋ ਗਈ। ਆਣੀ
ਚਲੋ ਬਸ ਤੁਸੀਂ ਮਿਲ ਕੇ ਜਾਇਆ ਕਰੋ ਬਾਪੂ ਨੂੰ ਜੀ।
ਵੀਰੇ ਸਭ ਨਾਲ ਜ਼ਿਆਦਾ ਇਹਨਾਂ ਜ਼ਿਆਦਾ ਤਾਂ ਮੈਨੂੰ ਜਿਹੜਾ ਮੈਂ ਤੁਹਾਡੇ ਨਾਲ ਅੱਗੇ ਦੋ ਵਾਰ ਤਿੰਨ ਵਾਰ ਮੇਰੇ ਮੇਲੇ ਨਹੀਂ ਹੋਏ, ਮੈਂ ਤੁਹਾਨੂੰ ਤੜਫਦੀ ਚਲੇ ਗਈ ਦੇਖਣ ਨੂੰ।
ਹੂੰ
ਮੈਂ ਇੰਨੇ ਨੂੰ ਵੀ ਗੱਲਾਂ ਪੁੱਛਾਂ, ਤੁਸੀਂ ਬਹੁਤ ਵਧੀਆ ਦੁਨੀਆ ਦੀ।
ਚਲੋ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਹਰਜਿੰਦਰ ਸਿੰਘ ਜੀ ਨੂੰ ਤੱਲਣ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰੋਂ ਲੈ ਕੇ ਆਏ ਸੀ ਅਸੀਂ। ਬਾਪੂ ਜੀ ਨੂੰ ਅਸੀਂ ਬਾਰਾਂ ਬਾਰਾਂ ਬਾਈ ਨੂੰ ਲੈ ਕੇ ਆਏ ਸੀ, ਦਸੰਬਰ ਦੇ ਮਹੀਨੇ 'ਚ ਬਾਰਾਂ ਤਰੀਕ ਨੂੰ, ਵੀਹ ਸੌ ਬਾਈ, ਵੀਹ ਸੌ ਤੇਈ, ਵੀਹ ਸੌ ਚੌਵੀ, ਅੱਜ ਤਿੰਨ ਸਾਲ ਹੋ ਚੱਲੇ ਬਾਪੂ ਜੀ ਨੂੰ ਸਾਡੇ ਕੋਲ ਰਹਿੰਦੇ ਆ। ਬਾਪੂ ਜੀ ਦੀ ਅੱਜ ਵੱਡੀ ਭੈਣ, ਵੱਡੇ ਹੋ ਤੁਸੀਂ ਇਹਨਾਂ ਤੋਂ?
ਹਾਂਜੀ, ਨਹੀਂ ਛੋਟੀ।
ਛੋਟੀ ਭੈਣ ਮਿਲਣ ਆਈ ਹੈ। ਪਹਿਲੀ ਵਾਰ ਆਏ ਤੁਸੀਂ ਮਿਲਣ?
ਨਹੀਂ, ਮੈਂ ਪੰਜਵੀਂ ਵਾਰੀ ਆ।
ਪੰਜਵੀਂ ਵਾਰ ਆਏ ਨੇ ਮਿਲਣ। ਸਾਡੇ ਮੇਲੇ ਅੱਜ ਹੋਏ ਨੇ ਭੈਣ ਨਾਲ, ਅਸੀਂ ਵੀ ਬਿਜੀ ਹੁੰਨੇ ਆ। ਧੰਨਵਾਦ ਆ, ਕਿਉਂਕਿ ਬਾਪੂ ਜੀ ਨੇ ਆਪਣੇ ਜੀਵਨ 'ਚ ਬੜਾ ਕਹਿੰਦੇ ਚੰਗਾ ਸਮਾਂ ਹੰਢਾਇਆ, ਸੰਘਰਸ਼ ਵੀ ਕੀਤਾ ਜ਼ਿੰਦਗੀ 'ਚ ਬਹੁਤ। ਬਾਪੂ ਦੇ ਕੋਲੇ ਸੱਤ ਗੱਡੀਆਂ ਸੀ ਆਪਦੀਆਂ, ਸੱਤ ਟਰੱਕ ਸੀ, ਵਧੀਆ ਟਰਾਂਸਪੋਰਟਰ ਸੀ ਬਾਪੂ। ਐਕਸੀਡੈਂਟ ਹੋ ਗਿਆ, ਲੱਤ ਕੱਟੀ ਗਈ, ਘਰ ਵਾਲੀ ਦੀ ਮੌਤ ਹੋ ਗਈ, ਗੱਡੀਆਂ ਗੁੱਡੀਆਂ ਸਭ ਕੁਝ ਵਿਕ ਗਈਆਂ।
ਕੋਈ ਬੱਚੇ ਸੀ ਜਿਹੜੇ ਉਹ ਵੀ ਨਹੀਂ ਰਿਹਾ ਕੋਈ।
ਦੋ ਵਾਰੀ ਇਹਦਾ ਮੈਂ ਪ੍ਰਸ਼ਨ ਕਰਾਇਆ ਲੱਤ ਦਾ।
ਹਾਂ,
ਕਾਕੇ ਕਾਕੇ ਇਹ ਇਹਦਾ ਨਾਂ ਰਜਿੰਦਰ ਸੀ, ਕਾਕਾ ਹੀ ਸੱਦ ਦਿੰਦੇ ਛੋਟੇ ਨੂੰ। ਕਾਕੇ ਤੇਰੇ ਹਾਂ ਗੱਡੇ ਲੱਤ ਦਾ ਪ੍ਰਸ਼ਨ ਕਰਨ ਕਰਾਇਆ ਸੀ ਦੋ ਵਾਰੀ ਮੈਂ ਕਰਾਇਆ।
ਯਾਨੀ ਕਿ ਗੱਲ ਬਾਪੂ ਦੇ ਜੀਵਨ ਦੀ ਆ।
ਇਹ ਪੱਪੂ ਨੇ ਕਰਾਇਆ ਲੱਤ ਦੇ ਚੱਕੀ।
ਬਾਪੂ ਦੇ ਬੱਚਾ ਕੋਈ ਨਹੀਂ ਸੀ ਜੀ, ਤੇ ਜਿਹੜੇ ਭਤੀਜਾ ਸੀ ਬਾਪੂ ਦਾ ਇੱਕ, ਉਹ ਪਿੰਡ 'ਚ ਰਹਿੰਦਾ ਸੀ, ਉਹ ਵੀ ਬਾਪੂ ਨੂੰ ਕੋਈ ਸੰਭਾਲ ਨਹੀਂ ਸੀ ਕਰਦਾ।
ਨਹੀਂ ਨਹੀਂ
ਬਾਪੂ ਸਰਦਾਰੀਆਂ ਸਭ ਕੁਝ ਖਤਮ ਹੋ ਗਈਆਂ, ਛੱਡ ਛੁੱਡ ਕੇ ਪਿੰਡ ਦੇ ਬਾਹਰ ਸੂਏ ਦੇ ਕੰਢੇ ਤੇ ਇੱਕ ਝੌਂਪੜੀ ਪਾ ਕੇ ਰਹਿ ਰਿਹਾ ਸੀ। ਇੱਕ ਲੱਤ ਵੱਢੀ ਹੋਈ ਸੀ ਬਾਪੂ ਦੀ, ਤੇ ਬਾਪੂ ਜਹਾਜ਼ ਵੇਚਦਾ ਸੀ ਉੱਥੇ। ਜਿਹੜੇ ਤੱਲਣ ਸਾਹਿਬ ਗੁਰਦੁਆਰਾ ਸਾਹਿਬ 'ਚ ਜਾਣ ਕਾਰਨੇ ਜਾਂਦੇ ਨੇ, ਉਹਨਾਂ ਨੂੰ ਪਤਾ ਉੱਥੇ ਗੁਰੂ ਘਰ ਦੇ ਵਿੱਚ ਜਹਾਜ਼ ਚੜ੍ਹਦੇ ਨੇ। ਜਿਹੜੇ ਲੋਕ ਬਾਹਰ ਜਾਣਾ ਚਾਹੁੰਦੇ ਨੇ, ਸੁੱਖ ਸੁੱਕਦੇ ਨੇ, ਤੇ ਜਿਹਦੀ ਸੁੱਖ ਪੂਰੀ ਹੁੰਦੀ ਉਹਨੂੰ ਉਹ ਜਹਾਜ਼ ਚੜ੍ਹਾ ਕੇ ਆਉਂਦਾ ਉੱਥੇ ਗੁਰਦੁਆਰਾ ਸਾਹਿਬ, ਪਲਾਸਟਿਕ ਦੇ ਜਹਾਜ਼, ਚਾਬੀ ਵਾਲੇ, ਸਿੱਲਾਂ ਵਾਲੇ, ਬੈਟਰੀ ਵਾਲੇ। ਤੇ ਬਾਪੂ ਉੱਥੇ ਬੈਠਾ ਝੁੱਗੀ ਦੇ ਵਿੱਚ ਜਹਾਜ਼ ਵੇਚਦਾ ਸੀ ਤੇ ਉਹਦੇ ਨਾਲ ਇਹ ਰੋਟੀ ਖਾਂਦਾ ਸੀ ਆਪ। ਤੇ ਉੱਥੋਂ ਫਿਰ ਕੁਛ ਵੀਰਾਂ ਨੇ ਸਾਨੂੰ ਫੋਨ ਕੀਤਾ, ਦੱਸਿਆ, ਵੀਡੀਓ ਬਣਾ ਕੇ ਭੇਜੀ।
ਦੱਸ ਮੈਂ ਆਪਣੀ ਭੈਣ ਕੋਲ ਕਿੰਨਾ ਚਿਰ ਰਿਹਾ।
ਫਿਰ ਅਸੀਂ ਜਾ ਕੇ ਉੱਥੋਂ ਹਰਿੰਦਰ ਸਿੰਘ ਬਾਪੂ ਜੀ ਨੂੰ ਲੈ ਕੇ ਆਏ ਉੱਥੋਂ।
ਮੈਨੂੰ ਮਾਂ ਸੱਦਦੇ ਆ ਇਹ ਲਾਡੇ,
ਅੱਜ ਬਾਪੂ ਜੀ supneya da ghar 'ਚ ਰਹਿੰਦੇ ਨੇ। ਬਾਪੂ ਜੀ ਦੇ ਬੜੀ ਸਮੱਸਿਆ 'ਚ ਵੀ ਨੇ, ਕੈਂਸਰ ਵੀ ਹੈ ਅੰਦਰ, ਉਹਦਾ ਵੀ ਇਲਾਜ ਚੱਲਦਾ ਨਾਲ, ਪਰ ਚੜ੍ਹਦੀ ਕਲਾ ਵਾਲਾ ਬਾਪੂ ਆ ਸਾਡਾ। ਬਾਪੂ ਨੂੰ ਅੱਜ ਉਹਦੀ ਭੈਣ ਮਿਲਣ ਆਈ ਆ। ਸਾਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਘੱਟੋ ਘੱਟ ਖੂਨ ਦੀਆਂ ਤੰਦਾਂ ਹਜੇ ਟੁੱਟੀਆਂ ਨਹੀਂ, ਹਜੇ ਕਿਤੇ ਨਾ ਕਿਤੇ ਖੂਨ ਖਿੱਚ ਮਾਰਦਾ ਵਾ।
ਮੈਂ ਹੀ ਆ ਇਹਨਾਂ ਦਾ।
ਹੋਰ ਭੈਣ ਭਰਾਵਾਂ ਚੋਂ ਕੋਈ ਨਹੀਂ ਬਚਿਆ?
ਮੇਰੇ ਤੇ ਦੋ ਭਰਾਵਾਂ ਦੀ ਡੈਥ ਹੋ ਗਈ, ਇੱਕ ਤਾਂ ਸਾਡਾ ਛੋਟਾ ਸੀ ਇਹ, ਉਹ ਨਾ ਭੈਣਾਂ ਤੋਂ ਦਰਸ਼ਨਾ ਨਹੀਂ ਅਮਰੀਕਾ ਗਏ ਤੁਹਾਨੂੰ।
ਭੈਣ ਕੋਈ? ਹਾਂ, ਉਹ ਤਾਂ ਬਾਹਰ ਰਹਿੰਦੇ ਹਨ।
ਹਾਂਜੀ, ਉਹ ਅਮਰੀਕਾ ਚੋਂ। ਹੁਣ ਮੇਰੀ ਛੋਟੀ ਭੈਣ ਅਮਰੀਕਾ ਚੋਂ ਹੋਰ ਆਈ ਆ।
ਉਹ ਤੁਹਾਡੇ ਤੋਂ ਵੱਡੇ ਆ ਛੋਟੇ ਆ? ਕਿੰਨੀਆਂ ਭੈਣਾਂ ਤੁਸੀਂ? ਭੈਣ ਚਾਰ ਭੈਣਾਂ ਹੈਗੀਆਂ ਵਾ, ਚਾਰੇ
ਅਸੀਂ ਚਾਰ ਭੈਣਾਂ। ਹਾਂ, ਇਹਦੇ ਤੋਂ ਛੋਟੀ ਮੈਂ ਤੇ ਦੋ ਮੇਰੇ ਭਰਾਵਾਂ ਦੀ ਡੈਥ ਹੋ ਗਈ।
ਚਾਰੇ ਭੈਣਾਂ ਹੈਗੀਆਂ,
ਹਾਂਜੀ, ਚਾਰ ਮੇਰੇ ਤੋਂ ਛੋਟੀਆਂ ਆ।
ਤੇ ਭਰਾ ਇਕੱਲਾ ਹੀ ਰਹਿ ਗਿਆ ਹੁਣ।
ਬਸ ਇਹ ਇਹ ਸਾਡਾ ਸਵਾ ਲੱਖ ਆ, ਸਾਡੀ ਦੁਨੀਆ ਇਹਦੇ ਨਾਲ ਆ ਇਸ ਵੇਲੇ। ਤੇ ਦੂਸਰਾ ਭਰਾ, ਦੂਸਰੇ ਭਰਾ ਤੁਸੀਂ ਆ ਸਾਡੇ, ਤੁਸੀਂ ਤਾਂ ਸਭ ਤੋਂ ਜ਼ਿਆਦੇ ਆ।
ਰੋਣਾ ਨਹੀਂ ਬਾਪੂ, ਰੋਣਾ ਨਹੀਂ, ਰੋਣਾ ਨਹੀਂ। ਨਹੀਂ ਨਹੀਂ, ਅਸੀਂ ਤਾਂ ਹੈਗੇ ਹੀ ਆ, ਅਸੀਂ ਤਾਂ ਹੈਗੇ।
ਹਾਂਜੀ,
ਹਰਿੰਦਰ ਬਾਪੂ ਰੋਣਾ ਨਹੀਂ, ਹਰਿੰਦਰ ਬਾਈ ਰੋਣਾ ਨਹੀਂ।
ਉੱਦਾਂ ਹੋਰ ਕੋਈ ਚੀਜ਼ ਨਹੀਂ ਖਾਂਦਾ, ਚੱਲ ਕਦੇ ਕਦੇ ਨਸ਼ਾ ਤਮਾਕੂ ਤਾਂ ਚੱਲ ਇੰਨੀ ਕੁ, ਹੋਰ ਏਦਾਂ ਕੋਈ ਬਾ ਫਾਲਤੂ ਚੀਜ਼ ਨਹੀਂ ਸੀ। ਜਦੋਂ ਫਿਰ ਡਹਿ ਪਿਆ ਫਿਰ ਤੈਨੂੰ ਪਤਾ ਕੋਈ ਚੋਰੀ ਚੋਰੀ ਆਣ ਕੇ ਕੋਈ ਮੁੰਡਾ ਜੇ ਕੋਈ ਕੋਈ ਪੈਸਾ ਹੁੰਦਾ ਸੀ, ਉਹ ਛੱਡਦਾ ਹੀ ਨਹੀਂ ਸੀਗਾ ਇਹਦੇ ਕੋਲ ਕੋਈ ਵੀ।
ਉਹ ਲੈ ਜਾਂਦਾ ਸੀ ਇਹਦਾ ਭਤੀਜਾ ਹੀ।
ਹਾਂਜੀ ਹਾਂਜੀ। ਫਿਰ ਸਾਡੇ ਪਿੰਡ ਜਦੋਂ ਤੁਸੀਂ ਚੁੱਕਣ ਗਏ ਸੀ, ਮੁੰਡੇ ਨਹੀਂ ਸੀ ਕਹਿੰਦੇ ਭੂਆ ਆਉਣ ਵਾਲੀ, ਮੇਰੇ ਬਾਰੇ ਬੋਲਦੇ ਸੀ ਉਸ ਟਾਈਮ।
ਅੱਛਾ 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 ਅੱਛਾ, ਆਹੋ ਦੱਸਦੇ ਸੀਗੇ।
ਹਾਂ, ਮੁੰਡੇ ਸਾਡੇ। ਹਾਂਜੀ, ਉਹ ਤੁਹਾਡੀ ਵੀਡੀਓ ਦੇਖ
ਨਹੀਂ, ਤੇਰਾ ਧੰਨਵਾਦ, ਤੂੰ ਲੋਕਾਂ ਨੇ ਦੱਸਿਆ ਵੀ ਤੂੰ ਸਾਂਭਿਆ ਇਹਨੂੰ ਕਾਫੀ ਟਾਈਮ, ਤੇਰਾ ਸ਼ੁਕਰੀਆ ਬਹੁਤ ਬਹੁਤ।
ਬਹੁਤ, ਮੈਂ ਪੁੱਛ ਲਓ, ਜਿੰਦਾ ਹੈ ਕੋਲ ਬੈਠਾ।
ਤੇ ਤੁਸੀਂ ਇਹ ਤੋਂ ਛੋਟੇ ਲੱਗਦੇ ਮੈਨੂੰ, ਮੇਰਾ ਬੜਾ ਭਰਾ, ਤੁਸੀਂ ਛੋਟੇ ਭਰਾ।
ਤੇ ਭੈਣ ਅਵਨੀਤ ਕੌਰ ਦਾ ਧੰਨਵਾਦ ਆ, ਤੇ ਸਨ ਆਫ ਸੁਖਜੀਤ ਲਾਲ ਜੀ ਨੇ ਸਾਨੂੰ ਦੱਸਿਆ ਸੀ ਭੈਣ ਨੇ ਉਸ ਟਾਈਮ ਬਾਪੂ ਜੀ ਦੀ ਵੀਡੀਓ ਬਣਾ ਕੇ ਭੇਜੀ ਸੀਗੀ, ਤੇ ਉਹ ਭੈਣ ਦਾ ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਉਹ ਕੁੜੀ ਛੋਟੀ ਪਿੰਡ ਹੈ, ਕੈਨੇਡਾ ਚਲੇ ਗਈ।
ਹਾਂ, ਬਾਹਰ ਚਲੇ ਗਈ ਉਹ?
ਹਾਂਜੀ, ਕੈਨੇਡਾ ਚ।
ਹਾਂ,
ਮੈਂ ਫੋਨ ਕਰਦੀ ਹਾਂ, ਮੇਰੇ ਨਾਲ ਕਰਦੀ ਆ।
ਅੱਛਾ ਚਲੋ ਹਰਿੰਦਰ ਬਾਪੂ ਕਰ ਲਾ ਦੁੱਖ ਸੁੱਖ ਭੈਣ ਨਾਲ, ਕੋਈ ਨਾ।
ਬਾਕੀ ਨਾ ਮਹੀਨੇ ਡੇਢ ਮਹੀਨੇ ਬਾਅਦ ਮੈਂ ਆ ਜਾਂਦੀ।
ਤੁਹਾਡਾ ਪਿੰਡ ਕਿਹੜਾ?
ਸਾਡਾ ਪਿੰਡ ਮਜਾਰਾ, ਤੁਹਾਨੂੰ ਤਾਂ ਦੇ ਰਾਜਾ ਸਾਹਿਬ ਦਾ ਉਹ ਗੁਰਦੁਆਰਾ ਬਹੁਤ ਬੜਾ ਬਹੁਤ ਕਰਨੀ ਦਾ।
ਮਜਾਰਾ ਹੀ ਆ। ਓਕੇ, ਆਵਾਂਗੇ ਕਿਤੇ, ਦਰਸ਼ਨ ਕਰਾਂਗੇ।
ਜੇ ਤੁਸੀਂ ਆਏ, ਸਾਡਾ ਨਾਲ ਹੀ ਘਰ ਆ, ਸਾਂਝੀ ਕੰਧ ਆ ਮਹਾਰਾਜ ਦੇ ਨਾਲ।
ਬਸ ਠੀਕ ਹੈ ਭੈਣ,
ਹਾਂਜੀ,
ਆ ਮੇਲੇ ਨੂੰ ਪੰਜ ਸੌ ਕੁਆਂਟਲ ਆਟਾ ਪ- ਪੱਕਿਆ।
waheguru waheguru.
ਤੇ ਹਨਾ ਉਹ ਤੁਸੀਂ ਜ਼ਰੂਰ ਦਰਸ਼ਨ ਕਰਨੇ ਆ, ਤੁਹਾਡੀ ਸੇਵਾ।
ਕੋਈ ਗੱਲ ਨਹੀਂ, ਠੀਕ ਹੈ ਬਾਪੂ, ਕਰ ਲਾ ਗੱਲਾਂ ਭੈਣ ਨਾਲ ਬੈਠ ਕੇ, ਠੀਕ ਆ, ਕਰ ਲਾ ਦਿਲ ਸਾਂਝਾ।
ਮੈਨੂੰ ਫੋਨ ਕਰਕੇ ਜ਼ਰੂਰ ਮੈਂ ਕੇ ਆਉਣਾ।
ਠੀਕ ਹੈ ਭੈਣ, waheguru ਖਾਲਸਾ waheguru ਜੀ ਕੀ ਫਤਿਹ।
waheguru ਜੀ ਕੀ ਫਤਿਹ।